ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਗੁਰਬਾਣੀ ਵਿੱਚ ਵੀ ਪਵਨ ਨੂੰ ਗੁਰੂ ਦਾ, ਪਾਣੀ ਨੂੰ ਪਿਤਾ ਦਾ ਤੇ ਧਰਤੀ ਨੂੰ ਮਾਤਾ ਦਾ ਦਰਜਾ ਦਿੱਤਾ ਗਿਆ ਹੈ। ਇਸੇ ਹੀ ਤਰ੍ਹਾਂ ਕੁਦਰਤ ਨੂੰ ਬਚਾਉਣ ਦੇ ਲਈ ਇੱਕ ਨੇਕ ਉਪਰਾਲਾ ਕਰ ਰਹੀ ਹੈ ਈਕੋ ਸਿੱਖ ਸੰਸਥਾ। ਇਹ ਸੰਸਥਾ ਕਿਸ ਤਰ੍ਹਾਂ ਕੰਮ ਕਰਦੀ ਹੈ, ਅੱਜ ਆਪਾਂ ਗੱਲਬਾਤ ਕਰਾਂਗੇ ਈਕੋ ਸਿੱਖ ਸੰਸਥਾ ਦੇ ਮੈਨੇਜਰ ਭਾਈ ਰਵਨੀਤ ਸਿੰਘ ਨਾਲ। ਰਵਨੀਤ ਸਿੰਘ ਜੀ, ਤੁਹਾਡਾ Jagbani 'ਚ ਬਹੁਤ-ਬਹੁਤ ਸਵਾਗਤ ਹੈ।
Thank you.
Interview ਦੀ ਸ਼ੁਰੂਆਤ ਦੇ ਦੌਰਾਨ ਸਭ ਤੋਂ ਪਹਿਲਾ ਸਵਾਲ ਇਹੀ ਹੈ ਕਿ ਇਸ ਸੰਸਥਾ ਨੂੰ ਬਣਾਉਣ ਦੀ ਲੋੜ ਕੀ ਪਈ ਹੈ?
ਹਾਂਜੀ, ਜ਼ਰੂਰਤ ਇਸ ਤਰ੍ਹਾਂ ਪਈ ਕਿ ਦੋ ਹਜ਼ਾਰ ਨੌਂ ਦੇ ਵਿੱਚ ਜਦੋਂ ਸਾਰੇ ਮੁਲਕਾਂ ਦੀ ਇੱਕ ਕੰਗਰੀਗੇਸ਼ਨ ਹੁੰਦੀ ਹੈ ਯੂਨਾਈਟਿਡ ਨੇਸ਼ਨਸ ਦੇ ਅੰਡਰ, ਦੋ ਹਜ਼ਾਰ ਨੌਂ ਦੀ ਜਿਹੜੀ ਉਹ ਜਿਹੜੀ ਮੁਲਾਕਾਤ ਸੀ, ਮੀਟਿੰਗ ਸੀ, ਉਹ ਇੱਕ ਬਹੁਤ ਵੱਡਾ ਫੇਲੀਅਰ ਸੀ, ਬਿਲਕੁਲ ਖਤਮ ਸੀ, ਉਹਦੇ 'ਚ ਕੁਛ ਨਹੀਂ ਨਿਕਲਿਆ ਸਿੱਟਾ। ਤੇ ਯੂ ਐਨ ਓ ਵੱਲੋਂ ਜਦੋਂ ਜੋ ਉਹਨਾਂ ਨੇ ਫਿਰ ਇਹ ਸੋਚਿਆ ਕਿ ਹੁਣ ਸਰਕਾਰਾਂ ਤੇ ਪੋਲੀਟੀਸ਼ੀਅਨਸ ਤਾਂ ਕੁਛ ਨਹੀਂ ਕਰ ਪਾ ਰਹੇ, ਪਰ ਉਹਨਾਂ ਨੇ ਫਿਰ ਇਹ ਸੋਚਿਆ ਵੀ ਅੱਸੀ ਪਰਸੈਂਟ ਜਿਹੜੀ ਦੁਨੀਆ ਦੇ ਲੋਕ ਨੇ ਉਹ ਕਿਸੇ ਇੱਕ ਜਾਂ ਦੂਜੇ ਧਰਮ ਦੇ ਨਾਲ ਜੁੜੇ ਹੋਏ ਨੇ, ਤੇ ਉਹਨਾਂ ਨੇ ਫਿਰ ਧਰਮਾਂ ਦੀ ਜਿਹੜੀ ਓਟ, ਧਰਮਾਂ ਨੂੰ ਪੁਕਾਰ ਲਗਾਈ ਕਿ ਧਰਮ ਧਾਰਮਿਕ ਆਗੂ ਨੇ ਜੇ ਉਹ ਅੱਗੇ ਆਣ ਤੇ ਫਿਰ ਵਾਤਾਵਰਨ ਦੀ ਸੰਭਾਲ ਕੀਤੀ ਜਾ ਸਕਦੀ ਹੈ, ਵੀ ਅੱਸੀ ਅੱਸੀ ਪਰਸੈਂਟ ਜਿਹੜੇ ਲੋਕ ਨੇ ਉਹਨਾਂ ਤੱਕ ਅਸੀਂ ਪਹੁੰਚ ਕਰ ਸਕਦੇ ਹਾਂ। ਇਸੇ ਤਰ੍ਹਾਂ ਯੂਨਾਈਟਿਡ ਨੇਸ਼ਨਸ ਨੇ ਜਦੋਂ ਪੁਕਾਰ ਕੀਤੀ ਤਾਂ ਪਹਿਲਾਂ ਪੰਜ ਧਰਮ ਸਾਹਮਣੇ ਆਏ ਦੋ ਹਜ਼ਾਰ ਨੌਂ ਨਵੰਬਰ ਦੇ ਵਿੱਚ। ਉਹਨਾਂ ਪੰਜ ਧਰਮਾਂ ਚੋਂ ਇੱਕ ਜਿਹੜਾ ਪ੍ਰੋਜੈਕਟ ਸਿੱਖਾਂ ਵੱਲੋਂ ਪੇਸ਼ ਕੀਤਾ ਗਿਆ, ਉਹਦਾ ਵਾਤਾਵਰਨ ਪ੍ਰੋਜੈਕਟ ਦਾ ਨਾਮ ਈਕੋ ਸਿੱਖ ਰੱਖਿਆ ਗਿਆ। Eco Sikh is like ecology and Sikhism, ਸੋ ਪਰਿਆਵਰਨ ਨੂੰ ਸਮਰਪਿਤ ਸਿੱਖ, ਇਹ ਥਾਟ ਨੂੰ ਅਸੀਂ ਲੈ ਕੇ ਅੱਗੇ ਯੂਨਾਈਟਿਡ ਨੇਸ਼ਨਸ 'ਚ ਦੋ ਹਜ਼ਾਰ ਨੌਂ ਵਿੱਚ ਅੱਗੇ ਗਏ ਤੇ ਇਹ ਪ੍ਰੋਜੈਕਟ ਫਿਰ ਉਹਨਾਂ ਨੇ ਰਿਕੋਗਨਾਈਜ਼ ਕੀਤਾ ਜੀ।
ਰਵਨੀਤ ਜੀ, ਪੰਜਾਬ 'ਚ ਹੋਰ ਵੀ ਅਜਿਹੇ ਮੁੱਦੇ ਨੇ ਜਿਨ੍ਹਾਂ ਨੂੰ ਚੁੱਕਿਆ ਜਾ ਸਕਦਾ ਸੀ, ਵਾਤਾਵਰਨ ਨੂੰ ਹੀ ਕਿਉਂ ਤੁਸੀਂ ਚੁਣਿਆ?
ਸੋ ਜਿੰਨੇ ਵੀ ਤੁਸੀਂ ਅੱਜ ਕੱਲ੍ਹ ਮੁੱਦੇ ਦੇਖ ਰਹੇ ਹੋ, ਇਹਨਾਂ ਤੇ ਅਨੇਕਾਂ ਹੀ, ਇੱਕ ਇੱਕ ਮੁੱਦੇ ਤੇ ਕਈ ਕਈ ਸੰਸਥਾਵਾਂ ਕੰਮ ਕਰ ਰਹੀਆਂ ਨੇ, ਪਰ ਇੱਕ ਵਾਤਾਵਰਨ ਦਾ ਮੁੱਦਾ ਹੈ, ਇਹ ਤੇ ਬਹੁਤ ਘੱਟ ਸੰਸਥਾਵਾਂ, ਜਿਹੜਾ ਸਪੈਸ਼ਲੀ ਪ੍ਰਚਾਰ ਦਾ ਕੰਮ ਹੈ, ਬਹੁਤ ਘੱਟ ਸੰਸਥਾਵਾਂ ਕਰ ਰਹੀਆਂ ਨੇ। ਹਾਲਾਂਕਿ ਸਾਡੇ ਕੋਲ ਬਾਬਾ ਬਲਬੀਰ ਸਿੰਘ ਸੀਚੇਵਾਲ ਵਰਗੇ ਤੇ ਬਾਬਾ ਸੇਵਾ ਸਿੰਘ ਜਿਹੜੇ ਖਡੂਰ ਸਾਹਿਬ 'ਚ ਨੇ, ਉਹ ਇਸ ਇਸ ਤੇ ਵਾਤਾਵਰਨ ਦੇ ਮੌਕੇ ਤੇ ਬਹੁਤ ਕੰਮ ਕਰ ਰਹੇ ਨੇ ਇਸ ਮੁੱਦੇ ਤੇ, ਪਰ ਆਮ ਸਿੱਖ ਦੇ ਘਰ, ਆਮ ਗੁਰਦੁਆਰਿਆਂ ਦੇ ਵਿੱਚ ਇਹ ਵਾਤਾਵਰਨ ਦੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਦੀ ਪ੍ਰੋਟੈਕਸ਼ਨ ਦੀ, ਇਹਨਾਂ ਦੀ ਸੰਭਾਲ ਦੀ ਗੱਲ ਜਿਹੜੀ ਕਿ ਦੋ ਹਜ਼ਾਰ ਨੌਂ ਦਸ ਦੇ ਵਿੱਚ ਨਹੀਂ ਸੀ ਹੋ ਰਹੀ, ਉਹਨੂੰ ਅਸੀਂ ਮੱਦੇਨਜ਼ਰ ਰੱਖਦੇ ਉਹਦੀ ਜ਼ਰੂਰਤ ਜਿਹੜੀ ਹੈ ਇਸ ਟਾਈਮ ਧਰਤੀ ਦੇ ਉੱਤੇ ਕ੍ਰਾਈਸਿਸ ਨੇ, ਜਿਵੇਂ ਧਰਤੀ ਦਾ ਤਾਪਮਾਨ ਲਗਾਤਾਰ ਵੱਧ ਰਿਹਾ ਤੇ ਹੋਰ ਸਾਰੇ ਪਾਸੇ ਜਿਹੜੇ ਫਲੱਡਸ ਆ ਰਹੇ ਨੇ ਤੇ ਆਪਣੀ ਡੀਫੋਰੈਸਟੇਸ਼ਨ ਹੋ ਰਹੀ ਹੈ, ਪਾਣੀ ਦੀ ਸਾਰੇ ਪਾਸੇ ਤਬਾਹੀ ਕੀਤੀ ਜਾ ਰਹੀ ਹੈ, ਐਨਰਜੀ ਕੰਜ਼ੰਪਸ਼ਨ ਜਿਹੜੀ ਹੈ ਉਹ ਲਗਾਤਾਰ ਵੱਧ ਰਹੀ ਹੈ, ਜਿਹਦੇ ਨਾਲ ਹੋਰ ਵੀ ਗਲੋਬਲ ਵਾਰਮਿੰਗ ਹੋ ਰਹੀ ਹੈ। ਤੇ ਸਰਕਾਰਾਂ ਦਾ ਧਿਆਨ ਹੈ ਜਾਂ ਆਮ ਇਨਸਾਨ ਦਾ ਧਿਆਨ ਹੈ, ਪਬਲਿਕ ਦਾ ਧਿਆਨ ਹੈ, ਉਹ ਹੋਰ ਤਰ੍ਹਾਂ ਦੇ ਪੈਸੇ ਕਮਾਉਣ ਤੇ ਹੋਰ ਮਟੀਰੀਅਲਿਜ਼ਮ ਦੇ ਵਿੱਚ ਫਸਿਆ ਹੈ। ਇਹਨੂੰ ਮੱਦੇਨਜ਼ਰ ਰੱਖਦੇ ਹੋਏ ਸਾਡਾ ਜਿਹੜਾ ਫੋਕਸ ਹੈ ਉਹ ਸਿਰਫ ਤੇ ਸਿਰਫ you know ਇਹ ਵਾਤਾਵਰਨ ਦੇ ਉੱਪਰ ਹੀ ਰਿਹਾ, ਕਿਉਂਕਿ ਸਾਡੇ ਪ੍ਰੋਜੈਕਟ ਦਾ ਨਾਮ ਹੀ ਸੀ ਪਰਿਆਵਰਨ ਨੂੰ ਸਮਰਪਿਤ ਸਿੱਖ।
ਈਕੋ ਸਿੱਖ ਦੇ ਨਾਮ ਤੇ ਅਸੀਂ ਇਸੇ ਕਰਕੇ ਸ਼ੁਰੂ ਕੀਤਾ ਜੀ।
ਈਕੋ ਸਿੱਖ ਸੰਸਥਾ ਕਿਸ ਤਰ੍ਹਾਂ ਕੰਮ ਕਰ ਰਹੀ ਹੈ, ਕੌਣ-ਕੌਣ ਇਸ ਮੁਹਿੰਮ ਦੇ ਨਾਲ ਜੁੜਿਆ ਹੋਇਆ ਹੈ?
ਈਕੋ ਸਿੱਖ ਸੰਸਥਾ ਦੇ ਜਿਹੜੇ ਸਾਡੇ ਗਲੋਬਲ ਪ੍ਰੈਜ਼ੀਡੈਂਟ ਨੇ, ਉਹ ਡਾਕਟਰ ਰਾਜਵੰਤ ਸਿੰਘ ਨੇ, ਜਿਹੜੇ ਵਾਸ਼ਿੰਗਟਨ ਡੀਸੀ ਵਿੱਚ ਹੁੰਦੇ ਆ। ਸੋ ਇਹਨਾਂ ਨੇ ਹੀ ਦੋ ਹਜ਼ਾਰ ਨੌਂ ਵਿੱਚ ਯੂਨਾਈਟਿਡ ਨੇਸ਼ਨਸ ਦੇ ਨਾਲ ਸ਼ੁਰੂਆਤ ਕੀਤੀ, ਪਰ ਹੌਲੀ ਹੌਲੀ ਜਿਵੇਂ ਅਸੀਂ ਵੱਧਦੇ ਗਏ ਤਾਂ ਸਾਡੇ ਵਿੱਚ ਇਸ ਟਾਈਮ ਇੰਡੀਆ 'ਚ ਦੋ ਸਟਾਫ ਨੇ, ਉਹਨਾਂ 'ਚੋਂ ਇੱਕ ਮੈਂ ਤੇ ਗੁਰਪ੍ਰੀਤ ਕੌਰ ਨੇ। ਤੇ ਸਾਡੇ ਨਾਲ ਜਿਹੜੇ ਅਸੀਂ ਕਹੀਏ ਕੌਣ-ਕੌਣ ਕੰਮ ਕਰ ਰਹੇ, ਤਾਂ ਸਾਰੇ ਸਮੁੱਚੇ ਸੰਸਾਰ ਦੇ ਵਿੱਚ ਜਿੱਥੇ ਕਿਤੇ ਨਾਨਕ ਨਾਮ ਲੇਵਾ ਸੰਗਤ ਬੈਠੀ ਹੈ, ਉਹ ਸਾਰੇ ਹੀ ਸਾਡੇ ਨਾਲ ਇੱਕ ਇੱਕ ਟੀਮ ਦੀ ਤਰ੍ਹਾਂ ਕੰਮ ਕਰ ਰਹੇ ਨੇ। ਪਿਛਲੇ ਸਾਲ ਤੱਕ ਸਾਡੇ ਨਾਲ ਪੈਂਤੀ ਸੌ ਜਥੇਬੰਦੀਆਂ ਜੁੜੀਆਂ ਸੀ ਤੇ ਪ੍ਰਾਊਡਲੀ I can say ਇਸ ਸਾਲ ਸਾਡੇ ਨਾਲ ਇਕਤਾਲੀ ਸੌ ਜਥੇਬੰਦੀਆਂ ਨੇ। ਜਿਹੜਾ ਰੀਸੈਂਟਲੀ ਵਾਤਾਵਰਣ ਦਿਵਸ ਲੰਘਿਆ, ਉਸ ਇਕਤਾਲੀ ਸੌ ਜਥੇਬੰਦੀਆਂ ਨੇ ਗੁਰਦੁਆਰੇ, school, Khalsa school, colleges, institutions, ਇਹ ਸਾਰੇ ਸਾਡੇ ਟੀਮ ਦੇ you know part ਨੇ ਤੇ ਇਸ ਕੈਂਪੇਨ ਦੇ ਨਾਲ ਉਹ ਮੋਢੇ ਨਾਲ ਮੋਢਾ ਲਾ ਕੇ ਕੰਮ ਕਰਦੇ ਨੇ ਜੀ।
ਜੀ ਬਿਲਕੁਲ। ਤੁਸੀਂ ਦੱਸੋ ਕਿ ਹੁਣ ਤੱਕ ਈਕੋ ਸਿੱਖ ਸੰਸਥਾ ਨੇ ਕਿੰਨੇ ਦਰਖਤ ਲਗਾਏ ਨੇ?
ਸੰਸਥਾ ਵੱਲੋਂ, ਜਿਵੇਂ ਕਿ ਮੈਂ ਕਈ ਵਾਰੀ ਅੱਗੇ ਵੀ ਕਿਹਾ ਵੀ ਅਸੀਂ ਸੰਸਥਾ ਵੱਲੋਂ ਜਿਹੜੇ ਇੱਕ ਏਪੈਕਸ ਬਾਡੀ ਦੀ ਤਰ੍ਹਾਂ ਅਸੀਂ ਕੰਮ ਕਰਦੇ ਹਾਂ, ਪ੍ਰਚਾਰ ਵੱਲ ਸਾਡਾ ਜਿਹੜਾ ਜ਼ਿਆਦਾ ਜ਼ੋਰ ਹੈ ਵੀ ਅਸੀਂ ਜੇ ਬੂਟੇ ਲਾਉਣ ਲੱਗੇ ਤੇ ਹਰ ਘਰ 'ਚ ਜਿਹੜੀ ਅਸੀਂ ਗੱਲ ਪਹੁੰਚਾਉਣੀ ਚਾਹੁੰਦੇ ਹਾਂ, ਗੁਰੂ ਹਰਿਰਾਏ ਜੀ ਦੀ ਜਿਹੜੀ ਵਿਜ਼ਨ ਹੈ ਕਿ ਪਰਿਆਵਰਨ ਦੀ ਅਸੀਂ ਸੰਭਾਲ ਕਰਨੀ ਹੈ, ਉਹ ਸਾਡਾ ਮੇਨ ਇਸ ਟਾਈਮ ਉਹ ਫੋਕਸ ਹੈ ਤੇ ਅਸੀਂ ਚਾਹੁੰਦੇ ਹਾਂ ਕਿ ਹਰੇਕ ਸਿੱਖ ਬੂਟਾ ਲਾਵੇ। ਸੋ ਅਸੀਂ ਹੁਣ ਤੱਕ ਵੈਸੇ ਵੀ ਤੁਹਾਡੇ ਜਿਹੜਾ ਕੁਐਸਚਨ ਦਾ ਆਨਸਰ ਹੈ ਵੀ ਅਸੀਂ ਦੋ ਹਜ਼ਾਰ ਦੇ ਕਰੀਬ ਅਸੀਂ ਅੰਮ੍ਰਿਤਸਰ ਵਿਖੇ ਬੂਟੇ ਲਗਾਏ ਨੇ, ਜਿਨ੍ਹਾਂ ਨੂੰ ਅਸੀਂ ਜੀ ਪੀ ਐਸ ਰਾਹੀਂ ਉਹਨਾਂ ਦੀ ਟੈਗਿੰਗ ਵੀ ਕੀਤੀ ਹੈ ਤੇ ਸੰਭਾਲ ਵੀ ਕਰ ਰਹੇ ਹਾਂ।
ਤੁਸੀਂ ਜਦੋਂ ਦਰਖਤ ਲਗਾ ਦਿੰਦੇ ਆ, ਪੌਦਾ ਇੱਕ ਲੱਗ ਜਾਂਦਾ ਹੈ, ਤਾਂ ਉਹਨਾਂ ਦੀ ਕੇਅਰ ਟੇਕਿੰਗ ਕਿੱਦਾਂ ਕਿੱਦਾਂ ਕੀਤੀ ਜਾਂਦੀ ਆ? ਕਈ ਥਾਵਾਂ ਤੇ ਹੁੰਦਾ ਕਿ ਦਰਖਤ ਲਗਾ ਦਿੰਦੇ ਆ, ਪੌਦੇ ਲੱਗ ਜਾਂਦੇ ਆ, ਪਰ ਉਹਨਾਂ ਦੀ ਦੇਖਭਾਲ ਕੋਈ ਨਹੀਂ ਕਰਦਾ, ਤੇ ਬਾਅਦ ਵਿੱਚ ਈਕੋ ਸਿੱਖ ਸੰਸਥਾ ਸੰਸਥਾ ਜਦੋਂ ਲਗਾਉਂਦੀ ਆ ਪੌਦੇ ਤਾਂ ਉਹਨਾਂ ਦੀ ਕੇਅਰ ਟੇਕਿੰਗ ਕਿੱਦਾਂ ਕੀਤੀ ਜਾਂਦੀ ਹੈ?
ਹਾਂਜੀ ਜੀ ਬਿਲਕੁਲ, ਹਾਂਜੀ। ਸੋ ਜਿਹੜੇ ਅਸੀਂ ਬੂਟੇ ਲਗਾਏ ਆ, ਉਹਦੇ ਲਈ ਅਸੀਂ ਸਪੈਸ਼ਲ ਜਿਹੜੀ ਉੱਥੇ man power you know EMPLOYE ਰੱਖੇ ਸੀਗੇ, ਜਾਂ ਕਈ ਮੋਸਟਲੀ ਅਸੀਂ ਸਿਕਿਉਰ ਪਲੇਸਿਸ ਤੇ, ਜਿਵੇਂ ਏਅਰ ਫੋਰਸ ਸਟੇਸ਼ਨ ਅੰਮ੍ਰਿਤਸਰ ਵਿਖੇ ਅਸੀਂ ਸਾਢੇ ਤਿੰਨ ਸੌ ਦੇ ਕਰੀਬ ਬੂਟੇ ਲਗਾਏ। ਸੋ ਆਲਰੇਡੀ ਇੱਕ ਸਿਕਿਉਰ ਮਾਹੌਲ ਹੈ। ਖਾਲਸਾ ਸਕੂਲ ਹੈ ਉੱਥੇ, ਖਾਲਸਾ ਕਾਲਜ ਪਬਲਿਕ ਸਕੂਲ ਹੈ ਉੱਥੇ ਅੰਮ੍ਰਿਤਸਰ, ਉੱਥੇ ਵੀ ਕਈ ਸੌ ਬੂਟੇ ਲੱਗੇ ਆ। ਸੋ ਅਸੀਂ ਸਪੈਸ਼ਲੀ ਟਰਾਈ ਕਰਦੇ ਹਾਂ ਕਿ ਬੂਟੇ ਇਹੋ ਜਿਹੀ ਥਾਂ ਤੇ ਲਗਾਏ ਜਾ ਸਕਣ ਜਿੱਥੇ ਉਹਨਾਂ ਨੂੰ ਕੇਅਰ ਟੇਕਿੰਗ ਦੀ ਪ੍ਰੋਵੀਜ਼ਨ ਆਲਰੇਡੀ ਉੱਥੇ ਹੋਵੇ। ਸੋ ਇਹ ਸੁਵਿਧਾ ਦੇ ਨਾਲ ਅਦਰ ਦੈਨ that ਜਿਹੜੇ ਜਿਵੇਂ ਸਤਨਾਮ ਸਰਬ ਕਲਿਆਣ ਟਰਸਟ ਸਾਡੇ ਨਾਲ ਹਰ ਸਾਲ ਤਿੰਨ ਹਜ਼ਾਰ ਦੇ ਕਰੀਬ ਬੱਚਿਆਂ ਕੋਲੋਂ, ਸਟੂਡੈਂਟਸ ਕੋਲੋਂ ਸਕੂਲਾਂ ਦੇ ਵਿੱਚ ਰੁੱਖ ਲਵਾਉਂਦੇ ਆ, ਤਾਂ ਉਹ ਸਿੱਖ ਵਾਤਾਵਰਣ ਦਿਵਸ ਦੇ ਤਹਿਤ। ਸੋ ਅਸੀਂ ਹਰ ਵਾਰੀ ਰੁੱਖ ਨਹੀਂ ਲਗਾਉਂਦੇ, ਪਰ ਸਾਡੇ ਨਾਲ ਜਿਹੜੀ ਪਾਰਟਨਰ ਆਰਗੇਨਾਈਜੇਸ਼ਨਸ ਨੇ ਜਾਂ ਸੰਸਥਾਵਾਂ ਨੇ, ਉਹ ਬੂਟਾ ਬੂਟੇ ਲਗਾਉਂਦੀਆਂ ਨੇ ਜ਼ਿਆਦਾਤਰ, ਤੇ ਅਸੀਂ ਸਿਰਫ ਆਬਜ਼ਰਵੇਸ਼ਨ ਦੇ ਵਿੱਚ, ਕੈਂਪੇਨਿੰਗ ਦੇ ਵਿੱਚ ਸਾਡਾ ਜ਼ੋਰ ਲੱਗਦਾ। ਪਰ ਜਿਹੜੀਆਂ ਸੰਸਥਾਵਾਂ ਲਗਾਉਂਦੀਆਂ ਨੇ, ਉਹ ਵੀ ਸਕੂਲਾਂ, ਕਾਲਜਾਂ 'ਚ, ਕ੍ਰੀਮੇਸ਼ਨ ਗਰਾਊਂਡਸ ਦੇ ਵਿੱਚ, ਗੁਰਦੁਆਰਿਆਂ ਦੇ ਵਿੱਚ, ਜਿੱਥੇ ਇੱਕ ਪ੍ਰੋਟੈਕਟਿਡ ਮਾਹੌਲ ਹੈ, ਵੀ ਗੁਰਦੁਆਰੇ ਦੇ ਅੰਦਰ ਭਾਈ ਸਾਹਿਬ ਤੇ ਉੱਥੇ you know ਇੱਕ ਮਾਲੀ ਹਮੇਸ਼ਾ ਰੱਖਿਆ ਹੀ ਹੁੰਦਾ ਤੇ ਸਕੂਲਾਂ ਦੇ ਵਿੱਚ ਵੀ ਹਮੇਸ਼ਾ ਮਾਲੀ ਹੁੰਦਾ। ਸੋ ਇਹੋ ਜਿਹੀਆਂ ਥਾਵਾਂ ਤੇ ਅਸੀਂ ਬੂਟੇ ਲਗਾਉਂਦੇ ਹਾਂ ਕਿ ਉਹਨਾਂ ਦੀ ਟੇਕ ਕੇਅਰ ਕੀਤੀ ਜਾ ਸਕੇ, ਬੂਟੇ ਨੂੰ ਜਿਹੜਾ ਪਾਲਣ ਪੋਸ਼ਣ ਤੇ ਉਹਦਾ ਚੰਗੀ ਤਰ੍ਹਾਂ ਕੀਤਾ ਜਾ ਸਕੇ।
ਜੀ ਬਿਲਕੁਲ। ਤੁਹਾਨੂੰ ਐਨ ਆਰ ਆਈਜ਼ ਦੀ ਕਿੰਨੀ ਕੁ ਮਦਦ ਮਿਲ ਰਹੀ ਹੈ?
ਮੈਂ ਤੁਹਾਨੂੰ ਕਲੀਅਰਲੀ ਕਹਾਂ ਵੀ ਸਾਡੀ ਹੁਣ ਤੱਕ ਜਿਹੜੀ ਸੰਸਥਾ ਦੀ ਸਪੋਰਟ ਹੈ, ਵਾਸ਼ਿੰਗਟਨ ਡੀਸੀ ਦੇ ਐਨ ਆਰ ਆਈਜ਼ ਨੇ, ਉਹ ਅਸੀਂ ਤਿੰਨ ਕੇ ਚਾਰ ਅਸੀਂ ਫੰਡਰੇਜ਼ਰ ਅਸੀਂ ਪਿਛਲੇ ਚਾਰ ਸਾਲਾਂ 'ਚ ਕੀਤੇ ਨੇ ਤੇ ਲਗਾਤਾਰ ਸਾਨੂੰ ਬਹੁਤ ਚੰਗੀ ਸਪੋਰਟ ਮਿਲਦੀ ਹੈ ਕਿ ਉਹਨਾਂ ਦੇ ਕਾਰਨ ਹੀ ਅਸੀਂ ਇੱਥੇ ਜਿਹੜੇ ਸਟਾਫ ਹੈ ਸਸਟੇਨ ਕੀਤਾ। ਸੋ ਲਗਾਤਾਰ you know ਹਰ ਹਫਤੇ ਅਸੀਂ ਚਾਲੀ ਤੋਂ ਸੱਠ ਘੰਟੇ ਕੰਮ ਕਰਦੇ ਹਾਂ। ਸੋ ਫੋਕਸਡ ਅਸੀਂ ਜਿਹੜੇ ਇੱਥੇ ਆਫੀਸਰਸ ਰੱਖੇ ਹੋਏ ਨੇ, ਹਾਇਰ ਕੀਤੇ ਨੇ, ਤਾਂ ਕਿ ਇਸ ਨੂੰ ਅਸੀਂ ਗੰਭੀਰਤਾ ਨਾਲ ਲੈ ਕੇ ਉਹਦੇ ਰਿਸੋਰਸਸ ਬਣਾਈਏ। ਉਹ ਸਾਰੀ ਸਪੋਰਟ ਜਿਹੜੀ ਉਹਨਾਂ ਦੀ ਸੈਲਰੀ ਸਪੋਰਟ ਤੇ ਹੋਰ ਪ੍ਰੋਜੈਕਟਸ ਦੀ ਸਪੋਰਟ ਸਾਰੀ ਵਾਸ਼ਿੰਗਟਨ ਡੀਸੀ ਦੇ ਮੋਸਟਲੀ ਜਿਹੜੇ ਐਨ ਆਰ ਆਈਜ਼ ਵੀਰ ਭੈਣ ਨੇ, ਉਹਨਾਂ ਵੱਲੋਂ ਹੀ ਆ ਰਹੀ ਹੈ ਸਾਨੂੰ।
ਰਵਨੀਤ ਜੀ, ਕਿ ਤੁਸੀਂ ਫਿਲਮ ਪੈਂਤੀ ਮਿੰਟ ਦੀ ਜਿਹੜੀ ਫਿਲਮ ਦਿਖਾਈ ਹੈ ਸਭ ਨੂੰ, ਏ ਲਿਟਲ ਗਾਰਡਨ, ਉਹਦੀ ਸਟੋਰੀ ਕਿਸ ਨੇ ਲਿਖੀ ਸੀਗੀ?
ਹਾਂਜੀ
ਉਸ ਮੂਵੀ ਨੂੰ ਦੇਖ ਕੇ ਬੜੇ ਲੋਕ ਭਾਵੁਕ ਹੋਏ ਨੇ, ਮਤਲਬ ਕਿ ਵਿਧਾਇਕ, ਪੁਲਿਸ ਕਰਮਚਾਰੀ, ਲੋਕ ਬਹੁਤ ਜ਼ਿਆਦਾ ਉਸ ਫਿਲਮ ਦੇਖ ਕੇ ਰੋਏ ਸੀਗੇ, ਤੇ ਉਹਦੀ ਸਟੋਰੀ ਕਿਸ ਨੇ ਲਿਖੀ ਸੀ?
ਹਾਂਜੀ ਹਾਂਜੀ। ਸੋ ਜਿਹੜੀ ਇਹਦੀ ਅ ਲਿਟਲ ਗਾਰਡਨਰ ਦੀ ਸਟੋਰੀ ਜਿਹੜੀ ਹੈ, ਉਹ ਰਚਨਾ ਕੌਰ ਨੇ, ਇੱਥੇ ਲੁਧਿਆਣੇ ਦੇ ਹੀ ਰਹਿਣ ਵਾਲੇ ਨੇ ਭੈਣ ਜੀ, ਤੇ ਇਹਨਾਂ ਦੇ ਡਾਇਰੈਕਟਰ ਨੇ ਜਿਹੜੇ ਸਤਦੀਪ ਸਿੰਘ ਨੇ, ਇਹ ਮੀਆਂ ਬੀਵੀ ਨੇ, ਤੇ ਇਹ ਰਚਨਾ ਕੌਰ ਜੀ ਨੇ ਇਹਦੀ ਸਟੋਰੀ ਲਿਖੀ ਹੈ। ਤੇ ਡੈਫੀਨੇਟਲੀ ਜੀ ਸਟੋਰੀ ਜਿਹੜੀ ਉਹਦੀ ਸਟੋਰੀ ਦੀ ਸਾਰੀ ਜਿਹੜੀ ਘੁੰਮਦੀ ਹੈ, ਇੱਕ ਛੋਟੇ ਮਾਲੀ ਦੇ ਬੱਚੇ ਦੇ ਦੁਆਲੇ ਘੁੰਮਦੀ ਹੈ ਸਟੋਰੀ। ਸੋ ਮਾਲੀ ਦਾ ਬੱਚਾ ਆਪਣੇ ਬਲਬੂਤੇ ਤੇ ਪਿਓ ਦੀ ਵਿਜ਼ਨ ਲੈ ਕੇ, ਕਿ ਉਹਦੇ ਪਿਓ ਨੇ ਉਹਨੂੰ ਸਿਖਾਤਾ ਕਿ ਬੰਜਰ ਜ਼ਮੀਨ ਤੇ ਬੰਜਰ ਮਨ, ਜੇ ਇਹਨਾਂ ਦੇ ਵਿੱਚ ਅਸੀਂ ਹਰਿਆਵਲ ਦੇ ਬੀਜ ਬੋ ਲਏ ਤਾਂ ਤੇਰੀ ਜ਼ਿੰਦਗੀ ਤੂੰ ਜੀ ਗਿਆ। ਸੋ ਬੱਚੇ ਨੇ ਆਪਣੀ ਜਿਹੜੀ ਉਹ ਆਪਣੇ ਪਿਓ ਦੀ ਵਿਜ਼ਨ ਨੂੰ ਕੈਰੀ ਫਾਰਵਰਡ ਕਰਦੇ ਹੋਏ ਉਹਨੇ ਜੋ ਵੀ ਸੁਪਨੇ ਲਏ, ਉਸ ਮੂਵੀ ਦੇ ਵਿੱਚ ਉਹ ਸੁਪਨਿਆਂ ਨੂੰ ਉਹਨੇ ਸਾਕਾਰ ਕੀਤਾ। ਸੋ ਪੈਂਤੀ ਮਿੰਟ ਦੇ ਜਿਹੜੀ ਉਹ ਮੂਵੀ ਸੈਸ਼ਨ ਸੀ ਲਿਟਲ ਗਾਰਡਨਰ ਦਾ, ਉਹਦੇ ਜਿੱਥੇ ਵੀ ਅਸੀਂ ਸਕਰੀਨਿੰਗਸ ਕੀਤੀਆਂ, ਜਿਵੇਂ ਜਲਾਲਾਬਾਦ ਅਸੀਂ ਸੱਤ ਸੌ ਕੁੜੀਆਂ ਦਾ ਕੈਂਪ ਸੀਗਾ, ਗੁਰਦੁਆਰੇ ਵਿੱਚ ਅਸੀਂ ਸਕਰੀਨਿੰਗ ਕੀਤੀ ਤੇ ਛੇ ਸੌ ਤੋਂ ਉੱਪਰ ਜਿਹੜੀਆਂ ਬੱਚੀਆਂ ਸੀ ਉਹਨਾਂ ਦੇ ਅੱਖਾਂ ਵਿੱਚ ਹੰਝੂ ਭਰੇ ਹੋਏ ਸੀ। ਕੋਈ ਮੂਵੀ ਦੀ ਜਿਹੜੀ ਸਟੋਰੀ ਉਹ ਸਾਨੂੰ ਇੱਕਦਮ ਸਾਡੇ ਮਾਪਿਓ ਦਾ ਖਿਆਲ ਦਿਵਾਉਂਦੀ ਹੈ, ਤੇ ਉਸੇ ਹੀ ਪਲ ਜਦੋਂ ਮਾਪਿਓ ਦਾ ਖਿਆਲ ਆਉਂਦਾ, ਨਾਲ ਹੀ ਸਾਨੂੰ ਵੱਡੀ ਮਾਂ ਮਾਤਾ ਧਰਤ, ਵੱਡਾ ਪਿਓ ਪਾਣੀ ਤੇ ਜਿਹੜਾ ਵੱਡੇ ਗੁਰੂ ਜੀ ਨੇ ਸਾਡੇ ਉਹ ਧਰਤੀ ਦੇ ਜਿਹੜੇ ਏਅਰ ਹੈ, ਉਹ ਸਾਰਿਆਂ ਵੱਲ ਸਾਡਾ ਧਿਆਨ ਇੱਕਦਮ ਮੂਵੀ ਦੀ ਜਿਹੜੀ ਹੈ ਉਹ ਸਾਰੇ ਕਨੈਕਸ਼ਨ ਉਹਦੇ ਨਾਲ ਜੁੜਦੀ ਹੈ, ਤੇ ਸਾਨੂੰ ਅਹਿਸਾਸ ਹੁੰਦਾ ਕਿ ਕਿੱਦਾਂ ਅਸੀਂ ਕੁਦਰਤ ਤੋਂ ਟੁੱਟੇ ਹਾਂ ਤੇ ਸਾਡੇ ਜਿਹੜੇ ਸੱਕੇ ਮਾਪਿਓ ਨੇ ਸਾਂਝੀ ਮਾਂ ਮਾਤਾ ਧਰਤ, ਉਹਦੀ ਸੰਭਾਲ ਤੋਂ ਟੁੱਟ ਕੇ ਅਸੀਂ ਸਾਰੀ ਮਨੁੱਖਤਾ, ਸਾਰੀ ਜਿਹੜੀ ਕਾਇਨਾਤ ਹੈ ਇਸ ਟਾਈਮ ਉਹ ਚੋਟਾਂ ਖਾ ਰਹੀ ਹੈ ਤੇ ਧਰਤੀ ਉੱਤੇ ਭਾਰ ਵੱਧ ਰਿਹਾ। ਸੋ ਇਸ ਤਰ੍ਹਾਂ ਦੀ ਮੂਵੀ ਦੀ ਜਿਹੜੀ ਡਾਇਰੈਕਸ਼ਨ ਹੈ ਤੇ ਸਟੋਰੀ ਲਾਈਨ ਹੈ, ਉਹ ਤੁਹਾਨੂੰ ਭਾਵੁਕ ਕਰਦੀ ਹੀ ਕਰਦੀ ਹੈ।
ਗੁਰਤਾ ਗੱਦੀ ਦਿਵਸ ਗੁਰੂ ਹਰਿ ਰਾਏ ਜੀ ਦੇ ਸਾਹਿਬ ਜੀ ਤੇ ਤੁਸੀਂ ਥਾਂ ਥਾਂ ਤੇ ਇਵੈਂਟ ਕੀਤੇ ਸੀ, ਉਹ ਇਵੈਂਟ ਕਿੱਥੇ ਕਿੱਥੇ ਕੀਤੇ ਗਏ ਤੇ ਕਿੰਨਾ ਕੁ ਰਿਸਪੌਂਸ ਮਿਲਿਆ ਤੁਹਾਨੂੰ?
ਹਾਂਜੀ। <laughs> ਦੁਨੀਆ ਦੇ ਵਿੱਚ ਜਿਹੜਾ ਇਸ ਸਾਲ ਦਾ ਰਿਸਪੌਂਸ ਮੈਂ ਕਹਾਂ ਪਿਛਲੇ ਸਾਲ ਨਾਲੋਂ ਚਾਰ ਗੁਣਾ ਜ਼ਿਆਦਾ ਰਿਸਪੌਂਸ ਆਇਆ। ਸਾਰੀ ਧਰਤੀ ਦੇ ਪੰਦਰਾਂ ਮੁਲਕਾਂ ਤੋਂ ਉੱਪਰ ਸਿੱਖ ਵਾਤਾਵਰਣ ਦਿਵਸ ਜਿਹੜਾ ਗੁਰੂ ਹਰਿਰਾਏ ਜੀ ਦਾ ਗੁਰਤਾ ਗੱਦੀ ਦਿਵਸ ਨੂੰ ਸਮਰਪਿਤ ਹੈ, ਉਹ ਚੌਦਾਂ ਮਾਰਚ ਨੂੰ ਮਨਾਇਆ ਗਿਆ। ਚੌਦਾਂ ਮਾਰਚ ਕੀ ਸਾਰਾ ਮਹੀਨਾ ਹੀ ਸੰਗਤਾਂ ਨੇ, ਕਈਆਂ ਨੇ, ਕਿਉਂਕਿ ਚੌਦਾਂ ਮਾਰਚ ਕੋਈ ਪੱਕੀ ਉਹ ਨਹੀਂ ਹੈਗੀ ਕਿ ਉਸੇ ਦਿਨ ਹੀ ਮਨਾਉਣਾ, ਕਿਸੇ ਨੂੰ ਕੰਫਰਟੇਬਲ ਡੇਟ ਲੱਗਦੀ ਅਗਲਾ ਸ਼ਨੀਵਾਰ, ਪਿਛਲਾ ਸ਼ਨੀਵਾਰ, ਐਤਵਾਰ, ਕਿਸੇ ਨੂੰ ਕੋਈ ਵੀ ਡੇਟ ਪਸੰਦ ਆਈ, ਲੋਕਾਂ ਨੇ ਮਨਾਇਆ ਇਹਨੂੰ। ਸੋ ਛੱਬੀ ਤਰੀਕ ਤੱਕ ਇਹ ਜਦੋਂ ਗੁਰੂ ਜੀ ਦਾ ਗੁਰਤਾ ਗੱਦੀ ਦਿਵਸ ਸੀਗਾ, ਉਦੋਂ ਵੀ ਸੰਗਤਾਂ ਨੇ ਇਸ ਦਿਵਸ ਨੂੰ ਮਨਾਇਆ ਤੇ ਪੰਦਰਾਂ ਮੁਲਕਾਂ ਦੇ ਵਿੱਚ ਤੇ ਭਾਰਤ ਦੇ ਸਤਾਰਾਂ ਜਿਹੜੇ ਆਪਣੇ ਰਾਜ ਨੇ, ਸੋ ਚੇਨਈ ਦੇ ਵਿੱਚ ਹੋ ਗਿਆ, ਮਹਾਰਾਸ਼ਟਰ, ਪੰਜਾਬ, ਹਰਿਆਣਾ, you name a state we India ਦੇ ਵਿੱਚ ਸਾਰੇ ਜਗ੍ਹਾ ਮਨਾਇਆ ਗਿਆ।
ਵਾਤਾਵਰਣ ਤੋਂ ਇਲਾਵਾ ਈਕੋ ਸਿੱਖ ਸੰਸਥਾ ਕੋਈ ਹੋਰ ਮੁੱਦੇ ਤੇ ਵੀ ਕੰਮ ਕਰੇਗੀ?
ਵਾਤਾਵਰਣ ਦੇ ਨਾਲ ਜੁੜੀਆਂ ਜਿੰਨੀਆਂ ਵੀ ਸਾਡੀਆਂ you know ਵਿਸ਼ੇਸ਼ ਕਾਰਵਾਈਆਂ ਨੇ, ਇਸ ਤੋਂ ਅਸੀਂ ਐਕਸਟੈਂਡ ਕਰਦੇ ਹੋਏ ਅਸੀਂ ਗ੍ਰੀਨ ਗੁਰਦੁਆਰਾ ਕੈਂਪੇਨ ਹੈ ਜਿਹੜੀ, ਉਹਦੇ 'ਚ ਅਸੀਂ ਬਿਲਡਿੰਗ ਦਾ ਰੂਪ ਵੀ ਰਹੇਗਾ ਵਾਤਾਵਰਣ ਹੀ ਫੋਕਸ, ਸੋ ਬਿਲਡਿੰਗ ਦਾ ਰੂਪ ਵੀ ਇਸੇ ਤਰ੍ਹਾਂ ਰੱਖਣਾ ਕਿ ਉਹਦਾ ਜਿਹੜਾ ਕਾਰਬਨ ਫੁੱਟਪ੍ਰਿੰਟ ਹੈ, ਜਿਵੇਂ ਪਾਣੀ ਦੀ ਜਿਹੜੀ ਵਰਤੋਂ ਹੈ ਸੰਜਮ 'ਚ ਕਿਵੇਂ ਕੀਤੀ ਜਾ ਸਕਦੀ। ਸੋ ਟੈਕਨੋਲੋਜੀ ਨੂੰ ਅਸੀਂ ਇੰਟਰੋਡਿਊਸ ਕਰਾਂਗੇ ਗੁਰੂ ਘਰਾਂ 'ਚ, ਅਸੀਂ ਉਹਦੇ ਲਈ ਰਿਸੋਰਸਿਸ ਤਿਆਰ ਕਰ ਰਹੇ ਹਾਂ। ਬਿਜਲੀ ਦੀ ਬਚਤ ਕਿਵੇਂ ਹੋਣੀ ਹੈ, ਉਹ ਸਾਰੇ resources, energy audits, water audits ਤੇ ਗੁਰੂ ਘਰਾਂ ਦੇ ਵਿੱਚ ਆਰਗੈਨਿਕ ਲੰਗਰ ਸ਼ੁਰੂ ਹੋਣ, ਇਸ ਬਾਰੇ ਵੀ ਅਸੀਂ ਜਾਣੇ। ਜਿਵੇਂ ਪਿਛਲੇ ਸਾਲ ਅਸੀਂ ਕੈਂਪੇਨ ਚਲਾਈ ਸੀ ਤੇ ਦਰਬਾਰ ਸਾਹਿਬ ਵਿਖੇ ਵੀ ਸ਼੍ਰੋਮਣੀ ਕਮੇਟੀ ਵੱਲੋਂ ਅਨਾਉਂਸ ਹੋਇਆ ਸੀ ਕਿ ਆਰਗੈਨਿਕ ਲੰਗਰ ਸ਼ੁਰੂ ਕੀਤਾ ਗਿਆ, ਉਹ ਸਾਰੀ ਕਵਰੇਜ ਆਪਾਂ ਸਾਰੀ ਮੀਡੀਆ 'ਚ ਦੇਖੀ ਹੈ। ਤੇ ਇਦਾਂ ਦੇ ਜਿਹੜੇ ਅਸੀਂ ਪ੍ਰਯੋਜਨ ਨੇ ਆਰਗੈਨਿਕ ਖੇਤੀ ਨੂੰ ਵਧਾਉਣ ਵਾਸਤੇ, ਆਰਗੈਨਿਕ ਖੇਤੀ ਦੀ ਮਾਰਕੀਟਿੰਗ ਵਾਸਤੇ, ਸਾਡੇ ਜਿਹੜੇ ਸਾਰੇ ਅੱਗੇ ਆਉਣ ਵਾਲੇ ਪ੍ਰੋਗਰਾਮਸ ਨੇ, ਪਰ ਸਾਡਾ ਕੇਂਦਰ ਹੈ ਉਹ ਪੱਕਾ ਤੇ ਪੱਕਾ ਪਰਿਆਵਰਨ ਤੇ ਵਾਤਾਵਰਨ ਹੀ ਰਹੇਗਾ, ਇਸ ਤੋਂ ਅੱਗੇ ਨਹੀਂ ਜਾਵਾਂਗੇ ਜੀ।
ਓਕੇ ਜੀ, ਕੀ ਸੰਦੇਸ਼ ਦੇਣਾ ਚਾਹੋਗੇ ਸਾਡੀ ਯੂਥ ਪੀੜ੍ਹੀ ਨੂੰ?
ਯੂਥ ਲਈ ਮੈਸੇਜ ਹੈ ਕਿ ਤੁਹਾਡੀ ਇੱਕ ਜੀਨਸ ਦਾ ਪੇਅਰ ਹੈ, ਜਿਹੜੀ ਤੁਸੀਂ ਇੱਕ ਜੀਨਸ ਪੈਂਟ ਖਰੀਦਦੇ ਹੋ, ਉਹ ਤੁਹਾਡੇ ਹੱਥ ਤੱਕ ਪਹੁੰਚਣ ਲਈ ਕਰੀਬ ਪੈਂਹਠ ਸੌ ਲੀਟਰ ਪਾਣੀ ਵਰਤ ਚੁੱਕੀ ਹੁੰਦੀ। ਇੱਕ ਟੀ-ਸ਼ਰਟ ਹੈ ਜਿਹੜੀ ਦੋ ਹਜ਼ਾਰ ਲੀਟਰ ਪਾਣੀ ਵਰਤ ਕੇ ਤੁਹਾਡੇ ਹੱਥ 'ਚ ਆਂਦੀ ਹੈ। ਤੁਸੀਂ ਕਿੱਦਾਂ ਖਰੀਦਦਾਰੀ ਕਰਦੇ ਹੋ, you know ਇੱਕ ਇੱਕ ਸਾਲ ਤੁਸੀਂ ਪੰਦਰਾਂ ਟੀ-ਸ਼ਰਟਸ ਵਰਤੀਆਂ, ਵੇਸਟ ਕੀਤੀਆਂ, ਥਰੋ ਕੀਤੀਆਂ, ਇਹ ਤੁਹਾਡਾ ਲਾਈਫ ਸਟਾਈਲ ਹੈ ਕਿ ਤੁਸੀਂ ਇੱਕ ਸੋਹਣੀ ਚੰਗੀ ਟੀ-ਸ਼ਰਟ ਲਈ ਜਾਂ ਦੋ ਜਾਂ ਚਾਰ ਜਿੰਨੀਆਂ ਤੁਹਾਡੀਆਂ ਜ਼ਰੂਰਤ ਦੀਆਂ ਉਨੀਆਂ ਲਈਆਂ ਆਪਾਂ। ਇਹ ਨਹੀਂ ਕਿ ਅਸੀਂ ਵੇਸਟਫੁਲ ਹੋ ਕੇ ਜੀਵੀਏ। ਉਵੇਂ ਹੀ ਸਾਡਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਵੇਂ ਅਸੀਂ ਪਾਣੀ ਵਰਤਦੇ, right from brushing the teeth, ਨਹਾਉਣ ਤੇ ਰਾਤ ਨੂੰ ਸੌਣ ਤੱਕ, ਅਸੀਂ ਖਾਂਦੇ ਕਿਵੇਂ ਆ, ਪੀਂਦੇ ਕਿਵੇਂ ਆ, ਕਿੱਦਾਂ ਅਸੀਂ ਚੱਲਦੇ ਆ, ਬਾਈਸਾਈਕਲ ਕਿੰਨਾ ਯੂਜ਼ ਕਰਦੇ ਆ, ਪਬਲਿਕ ਟਰਾਂਸਪੋਰਟ ਕਿੰਨੀ ਯੂਜ਼ ਕਰਦੇ ਆ, ਕਾਰ ਨੂੰ ਅਸੀਂ ਗੇੜੀਆਂ ਮਾਰਨ 'ਚ ਕਿੰਨਾ ਵੇਸਟ ਕਰਦੇ ਆ, ਗੱਡੀਆਂ ਦੀ ਅਸੀਂ ਧਵਾਈ ਕਿਵੇਂ ਕਰਦੇ ਆ, ਇਹ ਸਾਰਾ ਕੁਝ ਸਾਡੇ ਤੇ ਨਿਰਭਰ ਕਰਦਾ। ਸਾਨੂੰ ਕਿਸੇ ਨੇ ਆ ਕੇ ਨਹੀਂ ਸਮਝਾਉਣਾ। ਸਾਡੀ ਆਪਣੀ ਧਰਤੀ ਹੈ, ਸਾਡੇ ਵਾਸਤੇ ਬਣੀ, ਸਾਡੇ ਪੁਰਖਾਂ ਨੇ ਦਿੱਤੀ ਤੇ ਅਸੀਂ ਆਪਣੇ ਬੱਚਿਆਂ ਨੂੰ ਦੇ ਕੇ ਜਾਣੀ ਹੈ। ਸੋ ਨੌਜਵਾਨ ਪੀੜ੍ਹੀ ਨੂੰ ਇਹ ਦੇਖਣਾ ਚਾਹੀਦਾ, ਜੋ ਅਸੀਂ ਨੇਚਰ ਨੂੰ ਅੱਜ ਅਸੀਂ ਇੰਜੋਏ ਕਰ ਰਹੇ ਹਾਂ, ਜੇ ਤਾਂ ਆਉਣ ਵਾਲਿਆਂ ਨਾਲ ਵੰਡ ਕੇ ਛਕਣੀ ਹੈ, ਸੋ ਤੁਹਾਡੇ ਜਿਹੜੇ ਬੱਚੇ ਹੋਣੇ, ਜੇ ਉਹਨਾਂ ਨੇ ਇੰਜੋਏ ਕਰਵਾਉਣਾ ਤੁਸੀਂ ਉਹਨਾਂ ਨੂੰ ਵੀ, ਤਾਂ ਸੰਜਮ 'ਚ ਰਹੋ, ਸੰਜਮ ਨਾਲ ਸਾਰੇ ਰਿਸੋਰਸਿਸ ਨੇ ਅਰਥ ਦੇ ਵਰਤੋ, ਨਾ ਕਿ ਵੇਸਟਫੁਲ ਹੋਵੋ, ਤਾਂ ਕਿ ਤੁਹਾਡੇ ਬੱਚੇ ਤੁਹਾਨੂੰ ਦੁਆਵਾਂ ਦੇਣ, ਤੁਹਾਨੂੰ ਪਿਆਰ ਨਾਲ ਯਾਦ ਕਰਨ, ਸਤਿਕਾਰ ਕਰਨ ਤੁਹਾਡਾ।
ਰਵਨੀਤ ਜੀ, Jagbani ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।